40 ਸਾਲ ਪੂਰੇ ਹੋਣ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਭਾਵੇਂ ਇਸ ਹਮਲੇ ਨੂੰ 40 ਸਾਲ ਹੋ ਜਾਣ ਤੇ ਭਾਵੇਂ ਹੋ ਜੇ 400 ਸਾਲ, ਇਹਦੇ ਜਿਹੜੇ ਜ਼ਖਮ ਹੈ ਉਹ ਹਮੇਸ਼ਾ ਹੀ ਸਿੱਖ ਮਨਾਂ ਦੇ ਵਿੱਚ ਹਰੇ ਰਹਿਣਗੇ, ਕਿਉਂਕਿ ਬਹੁਤ ਵੱਡਾ ਦੁਖਾਂਤ ਹੈ 84 ਦਾ ਜਿਹੜਾ ਇਸ ਅਸਥਾਨ ਦੇ ਉੱਤੇ ਵਰਤਿਆ। 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਜਿਹੜੇ 6 ਦਿਨ ਹੈ, ਇਹ ਸਿੱਖ ਕੌਮ ਲਈ ਬੜੇ ਅਸਹਿ ਤੇ ਬੜੇ ਅਕਹਿ ਆ, ਕਿਉਂਕਿ ਇਹਨਾਂ ਦਿਨਾਂ ਦੇ ਦੌਰਾਨ ਹੀ ਭਾਰਤੀ ਹਕੂਮਤ ਨੇ ਆਪਣੀਆਂ ਫੌਜਾਂ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਔਰ sri akal takht sahib ਦੇ ਉੱਤੇ ਭਾਰੀ ਹਮਲਾ ਬੋਲਿਆ। sri akal takht sahib ਦੀ ਇਮਾਰਤ ਨੂੰ ਧਵਸਤ ਕੀਤਾ ਔਰ ਹਜ਼ਾਰਾਂ ਹੀ ਜਿਹੜੇ ਸਿੱਖ ਸੀ, ਜਿਹਦੇ ਵਿੱਚ ਬੱਚੇ ਵੀ ਸੀ, ਬਜ਼ੁਰਗ ਵੀ ਸੀ, ਇਸਤਰੀਆਂ ਵੀ ਸੀ, ਜੋ ਖਾਸ ਤੌਰ ਦੇ ਉੱਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਸੀ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜ਼ਾਲਮਾਨਾ ਢੰਗ ਦੇ ਨਾਲ ਸ਼ਹੀਦ ਕੀਤਾ ਗਿਆ। ਤੇ ਇਹ ਸ਼ਹੀਦੀਆਂ ਜਿਹੜੀਆਂ ਨੇ ਸਾਡੇ ਵਾਸਤੇ ਸਰਮੌਰ ਨੇ, ਸ਼ਹੀਦ ਸਾਡੇ ਸਰਮੌਰ ਨੇ। ਅਸੀਂ ਹਮੇਸ਼ਾ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਰਹਿਣਾ ਔਰ ਇਹ 84 ਦਾ ਜਿਹੜਾ ਜ਼ਖਮ ਹੈ, ਇਹ ਸਾਡੇ ਰਿਸਦਾ ਹੀ ਰਹਿਣਾ ਹੈ। ਇਹਦੀ ਭਰਪਾਈ ਕਿਸੇ ਕੀਮਤ ਦੇ ਉੱਤੇ ਕੋਈ ਸਰਕਾਰ ਨਹੀਂ ਕਰ ਸਕਦੀ।
ਕੱਲ ਰਿਜ਼ਲਟ ਆ ਰਹੇ ਸਿੰਘ ਸਾਹਿਬ, ਕੱਲ ਰਿਜ਼ਲਟ ਆ ਰਹੇ, ਸਿੱਖ ਜਿਹੜੇ ਆਗੂ ਨੇਤਾ ਉਹ ਵੀ ਜਿੱਤਣਗੇ, ਉਹ ਜਿਹੜਾ ਖੁਸ਼ੀ ਉਹਨਾਂ ਨੂੰ ਮਨਾਣੀ ਚਾਹੀਦੀ ਸਿੱਖਾਂ ਨੂੰ।
ਨਹੀਂ, ਦੇਖੋ, ਕਿਉਂਕਿ ਇਹ ਜਿਹੜੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੇ ਇਹ ਦਿਨ ਨੇ, ਇਹ ਸਾਡੇ ਵਾਸਤੇ ਬੜੇ ਅਸਹਿ, ਬੜੇ ਕਸ਼ਟਦਾਇਕ ਹੈ ਔਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ, ਤਾਂ ਬੜੇ ਇਹ ਗਮਗੀਨ ਮਾਹੌਲ ਦੇ ਵਿੱਚ ਅਸੀਂ ਇਹ ਜਿਹੜੇ ਦਿਨ ਕੱਢਦੇ ਹਾਂ ਜੀ।
ਅਦਾਲਤ ਨੇ ਡੇਰਾ ਸਰਸਾ ਮੁਖੀ ਨੂੰ ਜਿਹੜਾ ਹੈਗਾ ਰਿਹਾਈ ਦੇ ਦਿੱਤੀ ਹੈ।
ਦੇਖੋ, ਦੁਨੀਆ ਦੀਆਂ ਅਦਾਲਤਾਂ ਜਿਹੜੀਆਂ ਨੇ ਇਹ ਅਪੀਲ, ਦਲੀਲ ਤੇ ਗਵਾਹਾਂ ਤੇ ਸਬੂਤਾਂ ਦੀਆਂ ਮੁਥਾਜ ਹੁੰਦੀਆਂ ਨੇ, ਤੇ ਅੱਜ ਕੱਲ੍ਹ ਅਸੀਂ ਜਾਣਦੇ ਹਾਂ ਅਪੀਲਾਂ, ਦਲੀਲਾਂ, ਸਬੂਤ, ਗਵਾਹ ਇਹ ਸਾਰੇ ਸਰਕਾਰਾਂ ਦੀ ਮੁੱਠੀ ਦੇ ਵਿੱਚ ਹੁੰਦੇ ਨੇ। ਜਿਹਦੀ ਸਰਕਾਰ ਨਾਲ ਸੈਟਲਮੈਂਟ ਹੋ ਜਾਂਦੀ ਹੈ ਉਹ ਗੁਨਾਹਗਾਰ ਹੋਣ ਦੇ ਬਾਵਜੂਦ ਵੀ ਰਿਹਾ ਹੋ ਜਾਂਦਾ ਹੈ, ਤੇ ਜਿਹਦੇ ਨਾਲ ਜਿਹੜਾ ਸਰਕਾਰ ਨਾਲ ਸੈਟਲਮੈਂਟ ਨਹੀਂ ਕਰਦਾ ਜਾਂ ਸਰਕਾਰ ਜਿਹਦੇ ਨਾਲ ਸੈਟਲਮੈਂਟ ਨਹੀਂ ਕਰਦੀ, ਉਹ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹਿੰਦਾ ਹੈ। ਸੌਦੇ ਸਾਧ ਦੀ ਸਾਨੂੰ ਜਿਹੜੀ ਹੈ ਸ਼ੱਕ ਹੈ ਕਿ ਪੋਲੀਟੀਕਲ ਸੈਟਲਮੈਂਟ ਹੈ, ਇਹ ਪੋਲੀਟੀਕਲ ਸੈਟਲਮੈਂਟ ਦੇ ਤਹਿਤ ਜਿਹੜੀ ਹੈ ਇਹ ਰਿਹਾਈ ਹੋਈ ਹੈ।
ਸਿੰਘ ਸਾਹਿਬ, ਦੋ ਪਾਰਲੀਮੈਂਟ ਕਰਕੇ ਚਾਹੁੰਦੇ ਪਾਰਲੀਮੈਂਟ ਬੰਦੀ ਸਿੰਘਾਂ ਨੂੰ ਛੁਡਾਉਣ ਦੀ ਆਵਾਜ਼ ਸਟਰੋਂਗ ਹੋਏਗੀ ਤੁਹਾਡੀ?
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਹਮੇਸ਼ਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆ। ਮੈਂ ਪਹਿਲਾਂ ਹੀ ਕਿਹਾ ਕਿ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਨੇ, ਕਿਉਂਕਿ ਬੇਗੁਨਾਹ ਇਸ ਕਰਕੇ ਕਹਿੰਦੇ ਆ ਕਿਉਂਕਿ ਜਿੰਨੀ ਸਜ਼ਾ ਅਦਾਲਤ ਨੇ ਮੁਕਰਰ ਕੀਤੀ ਸੀ ਉਦੋਂ ਵੱਧ ਸਜ਼ਾ ਜਿਹੜੀ ਉਹ ਪੂਰੀ ਕਰ ਚੁੱਕੇ ਨੇ। ਹੁਣ ਉਹ ਬੇਗੁਨਾਹੀ ਦੀ ਸਜ਼ਾ ਜਿਹੜੀ ਆ ਉਹ ਭੁਗਤ ਰਹੇ ਹੈ।
ਅਦਾਲਤ ਨੇ ਡੇਰਾ ਸਰਸਾ ਮੁਖੀ ਨੂੰ ਜਿਹੜਾ ਹੈਗਾ ਰਿਹਾਈ ਦੇ ਦਿੱਤੀ ਹੈ।
ਦੇਖੋ, ਦੁਨੀਆ ਦੀਆਂ ਅਦਾਲਤਾਂ ਜਿਹੜੀਆਂ ਨੇ ਇਹ ਅਪੀਲ, ਦਲੀਲ ਤੇ ਗਵਾਹਾਂ ਤੇ ਸਬੂਤਾਂ ਦੀਆਂ ਮੁਥਾਜ ਹੁੰਦੀਆਂ ਨੇ, ਤੇ ਅੱਜ ਕੱਲ੍ਹ ਅਸੀਂ ਜਾਣਦੇ ਹਾਂ ਅਪੀਲਾਂ, ਦਲੀਲਾਂ, ਸਬੂਤ, ਗਵਾਹ ਇਹ ਸਾਰੇ ਸਰਕਾਰਾਂ ਦੀ ਮੁੱਠੀ ਦੇ ਵਿੱਚ ਹੁੰਦੇ ਨੇ। ਜਿਹਦੀ ਸਰਕਾਰ ਨਾਲ ਸੈਟਲਮੈਂਟ ਹੋ ਜਾਂਦੀ ਹੈ ਉਹ ਗੁਨਾਹਗਾਰ ਹੋਣ ਦੇ ਬਾਵਜੂਦ ਵੀ ਰਿਹਾ ਹੋ ਜਾਂਦਾ ਹੈ, ਤੇ ਜਿਹਦੇ ਨਾਲ ਜਿਹੜਾ ਸਰਕਾਰ ਨਾਲ ਸੈਟਲਮੈਂਟ ਨਹੀਂ ਕਰਦਾ ਜਾਂ ਸਰਕਾਰ ਜਿਹਦੇ ਨਾਲ ਸੈਟਲਮੈਂਟ ਨਹੀਂ ਕਰਦੀ, ਉਹ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹਿੰਦਾ ਹੈ। ਸੌਦੇ ਸਾਧ ਦੀ ਸਾਨੂੰ ਜਿਹੜੀ ਹੈ ਸ਼ੱਕ ਹੈ ਕਿ ਪੋਲੀਟੀਕਲ ਸੈਟਲਮੈਂਟ ਹੈ, ਇਹ ਪੋਲੀਟੀਕਲ ਸੈਟਲਮੈਂਟ ਦੇ ਤਹਿਤ ਜਿਹੜੀ ਹੈ ਇਹ ਰਿਹਾਈ ਹੋਈ ਹੈ।
ਸਿੰਘ ਸਾਹਿਬ, ਦੋ ਪਾਰਲੀਮੈਂਟ ਕਰਕੇ ਚਾਹੁੰਦੇ ਪਾਰਲੀਮੈਂਟ ਬੰਦੀ ਸਿੰਘਾਂ ਨੂੰ ਛੁਡਾਉਣ ਦੀ ਆਵਾਜ਼ ਸਟਰੋਂਗ ਹੋਏਗੀ ਤੁਹਾਡੀ?
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਹਮੇਸ਼ਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆ। ਮੈਂ ਪਹਿਲਾਂ ਹੀ ਕਿਹਾ ਕਿ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਨੇ, ਕਿਉਂਕਿ ਬੇਗੁਨਾਹ ਇਸ ਕਰਕੇ ਕਹਿੰਦੇ ਆ ਕਿਉਂਕਿ ਜਿੰਨੀ ਸਜ਼ਾ ਅਦਾਲਤ ਨੇ ਮੁਕਰਰ ਕੀਤੀ ਸੀ ਉਦੋਂ ਵੱਧ ਸਜ਼ਾ ਜਿਹੜੀ ਉਹ ਪੂਰੀ ਕਰ ਚੁੱਕੇ ਨੇ। ਹੁਣ ਉਹ ਬੇਗੁਨਾਹੀ ਦੀ ਸਜ਼ਾ ਜਿਹੜੀ ਆ ਉਹ ਭੁਗਤ ਰਹੇ ਹੈ।
ਅਦਾਲਤ ਨੇ ਡੇਰਾ ਸਰਸਾ ਮੁਖੀ ਨੂੰ ਜਿਹੜਾ ਹੈਗਾ ਰਿਹਾਈ ਦੇ ਦਿੱਤੀ ਹੈ।
ਦੇਖੋ, ਦੁਨੀਆ ਦੀਆਂ ਅਦਾਲਤਾਂ ਜਿਹੜੀਆਂ ਨੇ ਇਹ ਅਪੀਲ, ਦਲੀਲ ਤੇ ਗਵਾਹਾਂ ਤੇ ਸਬੂਤਾਂ ਦੀਆਂ ਮੁਥਾਜ ਹੁੰਦੀਆਂ ਨੇ, ਤੇ ਅੱਜ ਕੱਲ੍ਹ ਅਸੀਂ ਜਾਣਦੇ ਹਾਂ ਅਪੀਲਾਂ, ਦਲੀਲਾਂ, ਸਬੂਤ, ਗਵਾਹ ਇਹ ਸਾਰੇ ਸਰਕਾਰਾਂ ਦੀ ਮੁੱਠੀ ਦੇ ਵਿੱਚ ਹੁੰਦੇ ਨੇ। ਜਿਹਦੀ ਸਰਕਾਰ ਨਾਲ ਸੈਟਲਮੈਂਟ ਹੋ ਜਾਂਦੀ ਹੈ ਉਹ ਗੁਨਾਹਗਾਰ ਹੋਣ ਦੇ ਬਾਵਜੂਦ ਵੀ ਰਿਹਾ ਹੋ ਜਾਂਦਾ ਹੈ, ਤੇ ਜਿਹਦੇ ਨਾਲ ਜਿਹੜਾ ਸਰਕਾਰ ਨਾਲ ਸੈਟਲਮੈਂਟ ਨਹੀਂ ਕਰਦਾ ਜਾਂ ਸਰਕਾਰ ਜਿਹਦੇ ਨਾਲ ਸੈਟਲਮੈਂਟ ਨਹੀਂ ਕਰਦੀ, ਉਹ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹਿੰਦਾ ਹੈ। ਸੌਦੇ ਸਾਧ ਦੀ ਸਾਨੂੰ ਜਿਹੜੀ ਹੈ ਸ਼ੱਕ ਹੈ ਕਿ ਪੋਲੀਟੀਕਲ ਸੈਟਲਮੈਂਟ ਹੈ, ਇਹ ਪੋਲੀਟੀਕਲ ਸੈਟਲਮੈਂਟ ਦੇ ਤਹਿਤ ਜਿਹੜੀ ਹੈ ਇਹ ਰਿਹਾਈ ਹੋਈ ਹੈ।
ਸਿੰਘ ਸਾਹਿਬ, ਦੋ ਪਾਰਲੀਮੈਂਟ ਕਰਕੇ ਚਾਹੁੰਦੇ ਪਾਰਲੀਮੈਂਟ ਬੰਦੀ ਸਿੰਘਾਂ ਨੂੰ ਛਡਾਉਣ ਦੀ ਆਵਾਜ਼ ਸਟਰੋਂਗ ਹੋਏਗੀ ਤੁਹਾਡੀ?
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਹਮੇਸ਼ਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆ। ਮੈਂ ਪਹਿਲਾਂ ਹੀ ਕਿਹਾ ਕਿ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਨੇ, ਕਿਉਂਕਿ ਬੇਗੁਨਾਹ ਇਸ ਕਰਕੇ ਕਹਿੰਦੇ ਆ ਕਿਉਂਕਿ ਜਿੰਨੀ ਸਜ਼ਾ ਅਦਾਲਤ ਨੇ ਮੁਕਰਰ ਕੀਤੀ ਸੀ, ਉਦੋਂ ਵੱਧ ਸਜ਼ਾ ਜਿਹੜੀ ਉਹ ਪੂਰੀ ਕਰ ਚੁੱਕੇ ਨੇ। ਹੁਣ ਉਹ ਬੇਗੁਨਾਹੀ ਦੀ ਸਜ਼ਾ ਜਿਹੜੀ ਆ ਉਹ ਭੁਗਤ ਰਹੇ।